ਹਾਂਜੀ, ਕੀ ਨਾਮ ਹੈ ਤੁਹਾਡਾ?
ਮੈਂ ਰੇਨੂ ਬਾਲਾ ਏਐਸਆਈ ਹਾਂ ਤੇ ਸਿਕਿਉਰਿਟੀ ਇੰਚਾਰਜ ਆ ਇੱਥੇ ਕਾਲੀ ਮਾਤਾ ਮੰਦਰ। ਤੇ ਅੱਜ ਸ਼ਨੀਵਾਰ ਹੈ, ਸ਼ਨੀਵਾਰ ਕਰਕੇ
ਕਾਫੀ ਜਿਹੜੀ ਹਜ਼ਾਰਾਂ ਦੀ ਤਾਦਾਦ 'ਚ ਸੰਗਤ ਆਉਂਦੀ ਹੈਗੀ ਹੈ ਤੇ ਉਹਦੀ ਸਹੂਲਤ ਲਈ ਪੁਲਿਸ ਵੱਲੋਂ ਕਿਵੇਂ ਦੇ ਪ੍ਰਬੰਧ ਕੀਤੇ ਗਏ ਤੁਹਾਡੇ ਵੱਲੋਂ?
ਅਸੀਂ ਇੱਥੇ ਜਿਵੇਂ ਕੂਲਰ ਵਗੈਰਾ ਲਗਾਏ ਨੇ, ਕੈਮਰੇ ਨੇਗੇ, ਪਾਣੀ ਦਾ ਪ੍ਰਬੰਧ ਕੀਤਾ ਹੋਇਆ ਸੰਗਤ ਲਈ ਤੇ ਚੈਕਿੰਗ ਕਰਕੇ ਅਸੀਂ ਅੰਦਰ ਭੇਜਦੇ ਹਾਂ। ਤੇ
ਇਸ ਤੋਂ ਇਲਾਵਾ ਕੋਈ ਸਿਵਲ ਦੇ ਵਿੱਚ ਵੀ ਤੁਸੀਂ ਮੁਲਾਜ਼ਮ ਤਾਇਨਾਤ ਕੀਤੇ ਆ?
ਹਾਂਜੀ ਹਾਂਜੀ, ਸਿਵਲ ਦੇ ਵਿੱਚ ਮੈਂ ਖੁਦ ਵੀ ਕਈ ਵਾਰੀ ਇਸ ਤਰ੍ਹਾਂ ਦੇ ਲੋਕ ਅੰਦਰ ਆ ਜਾਂਦੇ ਨੇ ਵੀ ਉਹਨਾਂ ਨੂੰ ਦੇਖਣਾ ਪੈਂਦਾ ਜਾ ਕੇ, ਪੈਣੀ ਨਜ਼ਰ ਰੱਖਣੀ ਪੈਂਦੀ ਹੈ ਕਿਉਂਕਿ ਚੋਰੀਆਂ ਹੋ ਵਗੈਰਾ ਦਾ ਹੋਣ ਦਾ ਡਰ ਰਹਿੰਦਾ, ਇਸ ਲਈ ਸਿਵਲ 'ਚ ਵੀ।
ਤੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਵੀ ਉਰੇ ਚੰਗਾ ਮੈਸੇਜ?
ਅਸੀਂ ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਵੀ ਜਦੋਂ ਵੀ ਆਪਣਾ ਆਉਣਾ ਮੰਦਰ, ਆਪਣਾ ਧਿਆਨ ਰੱਖਣ ਵੀ ਪਰਸ ਵਗੈਰਾ ਆਪਣੇ ਜਿਹੜੇ ਨੇਗੇ, ਮਤਲਬ ਆਪਣਾ ਜਿਵੇਂ ਚੈਨੀਆਂ ਵਗੈਰਾ ਨਾ, ਗੋਲਡ ਵਗੈਰਾ ਨਾ ਪਾ ਕੇ ਆਉਣ। ਅਸੀਂ ਵਾਰ-ਵਾਰ ਇਹ ਅਪੀਲ ਕਰਦੇ ਹਾਂ। ਅਸੀਂ ਬਕਾਇਦਾ ਹੁਣ ਇਹ ਬੋਰਡ ਵਗੈਰਾ ਲਗਾਏ ਨੇਗੇ, ਇੱਥੇ ਬੋਰਡ ਲਗਾਏ ਨੇ, ਬਾਹਰ ਲਗਾਏ ਨੇ ਵੀ ਲੋਕ ਇਹ ਪੜ੍ਹਦੇ ਰਹਿਣ, ਠੀਕ ਹੈ ਕਿ ਨਹੀਂ?
ਸੀਸੀਟੀਵੀ ਕੈਮਰੇ ਵੀ?
ਸੀਸੀਟੀਵੀ ਕੈਮਰੇ ਵੀ ਲੱਗੇ ਹੋਏ ਨੇ, ਜਗ੍ਹਾ ਜਗ੍ਹਾ ਤੇ ਲੱਗੇ ਹੋਏ ਨੇ, ਪਰ ਫਿਰ ਵੀ ਅਸੀਂ ਲੋਕਾਂ ਨੂੰ ਨਹੀਂ, ਕਈਆਂ ਨੂੰ ਪਤਾ ਲੱਗਦਾ, ਅਸੀਂ ਕਹਿ ਬੋਲ ਕੇ ਵੀ ਅਪੀਲ ਕਰਦੇ ਰਹਿੰਦੇ ਹਾਂ ਕਿ ਭਾਈ ਆਪਣਾ ਸਮਾਨ ਦਾ ਆਪਣਾ ਸਾਰਾ ਧਿਆਨ ਰੱਖੋ।
ਸਾਈਡ ਤੇ ਹੋ ਜਾਓ, ਸਾਈਡ ਤੇ ਹੋ ਜਾਓ।